ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਮੇਰੇ ਸਤਿਕਾਰਯੋਗ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਦੀ ਰਚਨਾ ਵਿੱਚ ਇੱਕ ਨੌਜਵਾਨ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਹੇ ਜਵਾਨਾ, ਤੂੰ ਉੱਠ, ਤੇਰੇ ਸੌਣ ਦਾ ਸਮਾਂ ਨਹੀਂ ਹੈ। ਜਲਦੀ ਉੱਠ, ਆਪਣੀ ਮਿਹਨਤ ਕਰ, ਮਿਹਨਤ ਵਿੱਚ ਹੀ ਬਰਕਤਾਂ ਨੇ। ਤੇਰੇ ਆਪਣੇ ਹੱਥ ਵਿੱਚ ਹੈ ਤੇ ਕਿ ਤੂੰ ਕਿਹੋ ਜਿਹਾ ਬਣਨਾ ਚਾਹੁੰਦਾ ਹੈ। ਸਿਰਜਣ ਵਾਲੇ ਨੇ ਤਾਂ ਤੈਨੂੰ ਇਸ ਦੁਨੀਆ ਵਿੱਚ ਪੈਦਾ ਕਰ ਦਿੱਤਾ ਹੈ। ਤੂੰ ਤਾਂ ਚੰਗਾ ਭਲਾ ਏਂ, ਤੇਰੇ ਸਭ ਅੰਗ ਪੈਰ ਠੀਕ ਠਾਕ ਨੇ। ਉਹਨਾਂ ਵੱਲ ਵੀ ਦੇਖ ਜਿਨ੍ਹਾਂ ਦੇ ਅੰਗ ਪੈਰ ਵੀ ਪੂਰੇ ਨਹੀਂ, ਪਰ ਉਹ ਆਪਣੀ ਮਿਹਨਤ ਨਹੀਂ ਛੱਡਦੇ। ਹੱਕ ਸੱਚ ਦੀ ਕਿਰਤ ਕਰ ਤੇ ਆਪਣੀ ਜ਼ਿੰਦਗੀ ਨੂੰ ਚਾਅ ਨਾਲ ਬਤੀਤ ਕਰ। ਅੱਜ ਦੀ ਰਚਨਾ ਨੂੰ ਆਪਾਂ ਸਾਰੇ ਸੁਣਦੇ ਹਾਂ। ਵੀਡੀਓ ਨੂੰ ਸ਼ੇਅਰ ਕਰਕੇ ਪਿਆਰ ਦਾ ਸਬੂਤ ਜ਼ਰੂਰ ਦਿਓ। ਪੰਛੀ ਚੀਂ ਚੀਂ ਬੋਲਦੇ, ਤੂੰ ਕਿਉਂ ਨਾ ਸੁਣਦਾ? ਸੁਪਨਿਆਂ ਵਿੱਚ ਤੂੰ ਬੋਲ ਕੇ ਕੀ ਤਾਣੇ ਬੁਣਦਾ? ਪੰਛੀ ਚੀਂ ਚੀਂ ਬੋਲਦੇ, ਤੂੰ ਕਿਉਂ ਨਾ ਸੁਣਦਾ? ਸੁਪਨਿਆਂ ਵਿੱਚ ਤੂੰ ਬੋਲ ਕੇ ਕੀ ਤਾਣੇ ਬੁਣਦਾ? ਅੰਗ ਪੈਰ ਵੀ ਸਭ ਨੇ, ਦੱਸ ਦੇ ਕੀ ਹੋਇਆ? ਉੱਠ ਜਵਾਨਾ ਜਾਗ, ਤੂੰ ਕਿਹੜੀ ਨੀਂਦੇ ਸੋਇਆ? ਉੱਠ ਜਵਾਨਾ ਜਾਗ, ਤੂੰ ਕਿਹੜੀ ਨੀਂਦੇ ਸੋਇਆ? ਸਿੱਖਿਆ ਲੈ ਕੇ ਗੁਰੂ ਤੋਂ ਮਨ ਵਿੱਚ ਵਸਾਈਂ, ਕੰਮ ਕਾਰ ਕੋਈ ਤੋਰ ਲਈਂ, ਨਾ ਮਾਂ ਤਰਸਾਈਂ। ਸਿੱਖਿਆ ਲੈ ਕੇ ਗੁਰੂ ਤੋਂ ਮਨ ਵਿੱਚ ਵਸਾਈਂ, ਕੰਮ ਕਾਰ ਕੋਈ ਤੋਰ ਲਈਂ, ਨਾ ਮਾਂ ਤਰਸਾਈਂ। ਸਮਾਂ ਫੇਰ ਨਾ ਲੱਭਣਾ, ਇੱਕ ਵਾਰੀ ਖੋਇਆ। ਉੱਠ ਜਵਾਨਾ ਜਾਗ, ਤੂੰ ਕਿਹੜੀ ਨੀਂਦੇ ਸੋਇਆ? ਉੱਠ ਜਵਾਨਾ ਜਾਗ, ਤੂੰ ਕਿਹੜੀ ਨੀਂਦੇ ਸੋਇਆ? ਮਾਲਕ ਦਾ ਕੰਮ ਇੱਕ ਵਾਰ ਹੈ ਸਭ ਨੂੰ ਘੜਨਾ, ਹੱਥ ਤੇਰੇ ਵਿੱਚ ਆਪਣੇ, ਤੂੰ ਕਿਹੋ ਜਿਹਾ ਬਣਨਾ। ਮਾਲਕ ਦਾ ਕੰਮ ਇੱਕ ਵਾਰ ਹੈ ਸਭ ਨੂੰ ਘੜਨਾ, ਹੱਥ ਤੇਰੇ ਵਿੱਚ ਆਪਣੇ, ਤੂੰ ਕਿਹੋ ਜਿਹਾ ਬਣਨਾ। ਗਲਤੀ ਕੀਤੀ ਮਾਪਿਆਂ, ਤੈਨੂੰ ਬਹੁਤਾ ਮੋਹਿਆ। ਉੱਠ ਜਵਾਨਾ ਜਾਗ, ਤੂੰ ਕਿਹੜੀ ਨੀਂਦੇ ਸੋਇਆ? ਉੱਠ ਜਵਾਨਾ ਜਾਗ, ਤੂੰ ਕਿਹੜੀ ਨੀਂਦੇ ਸੋਇਆ? ਮਿਹਨਤ ਵਿੱਚ ਹੀ ਬਰਕਤਾਂ ਮਾਲਕ ਨੇ ਕਰੀਆਂ, ਖਾਲੀ ਹੱਥ ਸੀ ਜਿਨ੍ਹਾਂ ਦੇ ਹੁਣ ਝੋਲੀਆਂ ਭਰੀਆਂ। ਮਿਹਨਤ ਵਿੱਚ ਹੀ ਬਰਕਤਾਂ ਮਾਲਕ ਨੇ ਕਰੀਆਂ, ਖਾਲੀ ਹੱਥ ਸੀ ਜਿਨ੍ਹਾਂ ਦੇ ਹੁਣ ਝੋਲੀਆਂ ਭਰੀਆਂ। ਹੱਕ ਸੱਚ ਦੀ ਖਾ ਕੇ ਕੋਈ ਕਦੇ ਨਾ ਰੋਇਆ। ਉੱਠ ਜਵਾਨਾ ਜਾਗ, ਤੂੰ ਕਿਹੜੀ ਨੀਂਦੇ ਸੋਇਆ? ਉੱਠ ਜਵਾਨਾ ਜਾਗ, ਤੂੰ ਕਿਹੜੀ ਨੀਂਦੇ ਸੋਇਆ? ਜੀਵਨ ਜੇ ਨਾ ਉੱਠਿਆ, ਸਾਰੀ ਉਮਰ ਹੀ ਰੋਣਾ, ਭੂੰਦੜ ਕਿੰਨਾ ਕੁ ਸਾਂਭ ਲਵੇ, ਤੂੰ ਸਭ ਕੁਝ ਖੋਹਣਾ।
ਜੀਵਨ ਜੇ ਨਾ ਉੱਠਿਆ ਸਾਰੀ ਉਮਰ ਹੀ ਰੋਣਾ, ਭੂੰਦੜ ਕਿੰਨਾ ਕੁ ਸਾਂਭ ਲਵੇ ਤੂੰ ਸਭ ਕੁਝ ਖੋਣਾ। ਜ਼ਿੰਦਗੀ ਤੇਰੀ ਤਾਂ ਆਪਣੀ, ਵੱਢਣਾ ਜੋ ਬੋਇਆ। ਉੱਠ ਜਵਾਨਾ ਜਾਗ ਤੂੰ ਕਿਹੜੀ ਨੀਂਦੇ ਸੋਇਆ, ਉੱਠ ਜਵਾਨਾ ਜਾਗ ਤੂੰ ਕਿਹੜੀ ਨੀਂਦੇ ਸੋਇਆ। ਸੋ ਹਾਂਜੀ ਦੋਸਤੋ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਕਰ ਲਓ। ਮਿਲਾਂਗੇ ਅਗਲੀ ਵੀਡੀਓ ਵਿੱਚ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।